ਬੜੀ ਜੂਸੀ ਹੈ।
ਤਾਂ ਦੋਸਤੋ, ਮੇਰੇ ਸੁੱਤੇ ਸੁੱਤੇ ਇਹਨਾਂ ਨੇ ਪ੍ਰੈਂਕ ਕਰ ਲਿਆ। ਇਹਨੇ ਇਹਦੇ ਤੇ ਪ੍ਰੈਂਕ ਕੀਤਾ। ਗਾਇਸ, ਮੇਰੀ ਇਹਨਾਂ ਨੇ ਟੀ-ਸ਼ਰਟ ਫਾੜਤੀ ਨਵੀਂ।
So hey guys, welcome back to my channel Aman Cheema vlogs. ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰ ਦਾ? ਠੀਕ ਠਾਕ ਹੋਗੇ? ਤੁਹਾਡੀ ਦਤ ਨਾਲ ਅਸੀਂ ਬਿਲਕੁਲ ਠੀਕ ਹੈ। ਤੇ ਸੋ ਗਾਇਸ, ਤੁਸੀਂ ਸੋਚਦੇ ਹੋਵੋਗੇ ਆਪਾਂ ਇੰਨੇ ਦਿਨਾਂ ਤੋਂ ਬਲੌਗ ਨਹੀਂ ਪਾ ਰਹੇਗੇ। ਆਪਾਂ ਬਲੌਗ ਤਾਂ ਕਰਕੇ ਨਹੀਂ ਪਾ ਰਹੇ ਕਿਉਂਕਿ ਆਰਡਰ ਬਹੁਤ ਜ਼ਿਆਦਾ ਆ ਰਹੇ ਨੇ, ਬਹੁਤ ਜ਼ਿਆਦਾ ਆ ਰਹੇ ਨੇ। ਤੇ ਤੁਸੀਂ ਵੀ ਫਟਾਫਟ ਕਰ ਦਿਓ। ਤੇ ਹੁਣ ਤਾਂ ਆਪਾਂ ਰੇਟ ਵੀ ਵਧਾਤਾ ਵਾ, ਠੀਕ ਹੈ। ਤੇ ਚਲੋ ਆਪਾਂ ਚੱਲਦੇ ਆਪਣੀ ਮੈਡਮ ਕੋਲੇ, ਫਟਕੜੀ ਵਾਲੀ। ਫਟਕੜੀ ਆ
ਹੈਲੋ ਗਾਇਸ, ਗੁਲਾਬ ਜਾਮਣ ਖਾ ਲਓ।
ਬੱਬੂ, ਥੋੜਾ ਜਿਹਾ ਲੜ ਜਾ,
ਕਿਵੇਂ ਠੋਂਗਾ ਲੈ ਕੇ ਖੜੇ।
ਇਹ ਕਹਿੰਦੇ ਬਹੁਤ ਦਿਨ ਹੋ ਗਏ ਮੇਰੇ ਨਾਲ ਲੜਾਈ ਨਹੀਂ ਹੋਈ ਤੇਰੀ, ਥੋੜਾ ਜਿਹਾ ਲੜ ਲਾ ਕਹਿੰਦੇ।
ਥੋੜਾ ਜਿਹਾ ਲੜਦੇ, ਮੇਰੀ ਰੋਟੀ ਹਜਮ, ਮੇਰੀ ਰੋਟੀ ਹਜਮ ਹੋ ਜੂਗੀ।
ਮੈਂ ਰੋਟੀ ਵਾਲੀ ਮੜੀ ਦੋ ਰਸਗੁੱਲੇ, ਇੱਕ ਗੁਲਾਬ ਜਾਮਣ, ਠੀਕ ਹੈ।
ਦੋ ਜੰਮੇ, ਦੋਨੋਂ ਨਿਕੰਮੇ।
ਤੇ ਗਾਇਸ, ਇਹ ਤਾਂ ਖਾਂਦੇ ਪਏ ਨੇ ਅੰਦਰ ਗੁਲਾਬ ਜਾਮਣ, ਰਸਗੁੱਲੇ। ਤੇ ਅੱਜ ਆਪਾਂ ਕਰਨਾ ਵਾ ਪ੍ਰੈਂਕ। ਪ੍ਰੈਂਕ ਕਿੱਤੇ ਕਰਨਾ ਵਾ? ਅੱਜ ਆਪਾਂ ਪ੍ਰੈਂਕ ਕਰਨਾ ਵਾ ਜੱਸੂ ਤੇ ਸੁਲਤਾਨ ਤੇ। ਦੇਖੋ ਕੀ ਬਣਦਾ ਵਾ ਅੱਜ ਪ੍ਰੈਂਕ। ਕੀ ਕਰਨਾ ਪਾਪਾ? ਹੈ ਪਾਪਾ?
ਹੂੰ।
ਹਾਂ, ਹੁਣ ਬੋਲੋ।
ਤੂੰ ਜੱਸੂ ਨੂੰ ਫੋਨ ਕਰ, ਉਹਨੂੰ ਕਹਿ, ਜੱਸੂ, ਸੁਲਤਾਨ ਨੂੰ ਲੈ ਕੇ ਫਟਾਫਟ ਆ ਜਾ, ਪਾਪਾ ਮੋਟਰਸਾਈਕਲ ਤੇ ਗਏ ਸੀਗੇ, ਮੋੜ ਤੇ ਨਾ ਮੋਟਰਸਾਈਕਲ ਸਲਿੱਪ ਕਰ ਗਿਆ ਤੇ ਉਹਨਾਂ ਦੇ ਪੈਰ ਤੇ ਸੱਟ ਲੱਗ ਗਈ, ਜਲਦੀ ਆ ਜਾਓ।
ਹੂੰ ਹਾਂ ਹਾਂ ਹਾਂ, ਬਾਵਾ ਸੱਟਾਂ ਲੱਗੇ, ਮੈਂ ਕਹੂੰਗੀ ਬਾ
ਆ ਮ
ਜਦ ਆਲੇ ਲੱਗੀ ਤਾਂ ਨਹੀਂ, ਜਦੋਂ ਆ ਗਿਆ ਮੈਂ ਲਾਉਂ ਚੰਗੀ ਤਰ੍ਹਾਂ, ਜਦੋਂ
ਠੀਕ ਹੈ।
ਆ ਫੜੋ।
ਤੇਰੇ ਮੈਂ
ਚਲੋ ਚਲੋ ਗਾਇਸ, ਆ ਜਾਓ। ਤੇ ਚੱਲ ਨਹੀਂ, ਚਲੋ ਗਾਇਸ, ਹੁਣ ਆਪਾਂ
ਐਂ ਕਰਕੇ ਗਲਾਸ ਮਾਰਨਾ।
ਆਹ ਹਾਂ ਆਹੋ, ਚਲੋ ਚਲੋ ਹੁਣ ਸੀ।
ਫੋਨ ਕਰਦੇ ਆ, ਆ ਜਾਓ। ਇੱਧਰ ਹੱਥ ਰੱਖੋ, ਇੱਧਰ ਹੱਥ ਰੱਖੋ।
ਹੈਲੋ ਹੈਲੋ, ਅਸੀਂ ਉਹਨੂੰ ਫੋਨ ਕਰਨ ਲੱਗੇ, ਠੀਕ ਹੈ।
ਹਾਂ, ਜਾਓ ਦਫਾ।
ਹੈ ਪਾਣੀ ਮੈਨੂੰ ਵੀ ਦਿਓ ਪੀਣ ਨੂੰ। ਹਾਂ।
ਵੇ ਤੂੰ ਦਿਲ ਦਾ ਰਾਜਾ ਰਾਣੀ, ਮੈਂ ਹਾਂ ਤੇਰੀ ਰਾਣੀ।
ਲਓ ਦੇਖੋ ਦੋਸਤੋ, ਹੁਣ ਆਪਾਂ ਲਾਉਣ ਲੱਗੇ ਫੋਨ, ਕੀ ਰਿਐਕਸ਼ਨ ਆਉਂਦਾ ਉਹਨਾਂ ਦਾ। ਮੈਂ ਕਿਹਾ ਸੀਰੀਅਸ ਹੋ ਕੇ ਬੋਲੀ ਕਿ ਆਪਣਾ ਡਾਕਟਰ ਹੈ ਨਹੀਂਗਾ ਕਿਤੇ, ਉਹਨੂੰ ਲੈ ਡਾਕਟਰ ਕੋਲ ਲੈ ਕੇ ਜਾਣਾ, ਜਲਦੀ ਆ ਜਾ ਕੇ।
ਪਤਾ ਨਹੀਂ ਕਿੱਥੇ ਬਿਜੀ ਰਹਿੰਦਾ ਵਾ ਇਹ।
ਹੈਲੋ।
ਹੈਲੋ,
ਹਾਂਜੀ ਦੀਦੀ।
ਕਿੱਥੇ ਹੋ?
ਹੈਂ?
ਕਿੱਥੇ ਹੋ?
ਮੈਂ ਘਰੇ।
ਸੁਲਤਾਨ ਕਿੱਥੇ ਆ?
ਸੀਰੀਅਸ।
ਸੁਲਤਾਨ ਜੀ ਕੋਲ ਹੀ ਹੈ, ਬੱਚਾ ਲੈਣ ਚੱਲਿਆ।
ਨਾ, ਇਹਨੂੰ ਭੇਜੋ ਇੱਧਰ, ਛੇਤੀ ਭੇਜੋ ਇਹਨੂੰ। ਪਾਪਾ ਦੇ ਸੱਟਾਂ ਲੱਗੀਆਂ ਨੇ, ਪਾਪਾ ਡਿੱਗ ਗਏ।
ਝੂਠ ਨਾ ਘੱਟ ਬੋਲਿਆ ਕਰੋ।
ਸੱਚੀ, ਮੋਟਰਸਾਈਕਲ ਮੋਟਰਸਾਈਕਲ ਸਲਿੱਪ ਕਰ ਗਿਆ।
ਆ ਗੱਲ ਕਰ ਲੈ, ਉਹ ਲੱਡੂ ਸੱਟਾ ਲੱਗ। ਹੈਲੋ।
ਹੈਲੋ,
ਹਾਂ।
ਓਏ ਛੇਤੀ ਆ ਇੱਧਰ, ਚਾਚੂ ਤੇ ਸੱਟਾਂ ਲੱਗ ਗਈਆਂ।
ਉਹ ਯਾਰ ਮੋਟਰਸਾਈਕਲ ਤੋਂ ਮੋਟਰਸਾਈਕਲ ਸਲਿੱਪ ਕਰ ਗਿਆ
ਕਿੱਥੇ?
ਮੋੜ ਤੇ।
ਜੇ ਇਹ ਤੇ ਝੂਠ ਹੋਈ ਇਹ ਗੱਲ, ਤੇਰੇ ਦੇਖੀ ਇਹ ਚਪੇੜਾਂ ਪੈਂਦੀਆਂ ਨੇ, ਇਹ ਗੱਲ ਸੋਚ ਲਈ।
ਨਹੀਂ ਯਾਰ, ਸੱਚੀ ਆ, ਸੱਚੀ ਆ।
ਮੈਂ ਤੈਨੂੰ ਦੱਸਤਾ, ਤੂੰ ਆਪਣਾ ਹਿਸਾਬ ਦਾ ਫੋਨ ਵੀ ਤੇਰਾ ਤੂੰ ਕੀਤਾ।
ਸੌ ਲੱਗੇ, ਮੈਂ ਸੌ ਲੱਗੇ ਯਾਰ, ਮੈਂ ਝੂਠ ਨਹੀਂ ਬੋਲਦੀ ਪਈਗੀ।
ਤੇਰੇ ਤੇਰੀ ਗੱਲ, ਤੇਰੀ ਆਵਾਜ਼ ਹੀ ਦੱਸਦੀ ਵੀ ਤੂੰ ਝੂਠ ਬੋਲਦੀ ਆ।
ਨਹੀਂ ਓ।
ਜੇ ਲੱਗੇ ਗੱਲ ਝੂਠ ਹੋਈ, ਫਿਰ ਤਾਂ ਆਪਣਾ ਹਿਸਾਬ ਲਾ ਕੇ ਰਹਿ। ਹੁਣ ਮੈਂ ਆ ਗਿਆ ਮੈਂ।
ਓ ਯਾਰ, ਆ ਜਾ ਛੇਤੀ।
ਆ ਗਿਆ ਮੈਂ। ਜੇ ਗੱਲ ਝੂਠ ਹੋਈ, ਹੁਣ ਆਪਣਾ ਹਿਸਾਬ ਲਾ ਲਈ, ਦੇਖ ਲੈ।
ਹਾਂ, ਠੀਕ ਆ।
ਹਾਂ, ਫਿਰ ਦੇਖਿਓ ਤੇਰੇ ਚਪੇੜਾਂ ਗਿਣ ਗਿਣ ਪੈਣੀਆਂ ਨੇ।
ਠੀਕ ਆ, ਠੀਕ ਆ, ਛੇਤੀ ਆ ਤੂੰ।
ਝੂਠ ਬੋਲਦੀ ਆ।
ਪਾਗਲ ਹੈ ਤੂੰ, ਹੱਸੀ ਤਾਂ ਜਾਂਦੇ ਤੈਨੂੰ ਮੈਂ ਇੰਨੇ ਇੰਨੇ ਕੌਨਫੀਡੈਂਸ ਨਾਲ ਬੋਲੀ ਜਾਂਦੀ, ਤੂੰ ਰੋਕ ਕੇ ਕਹਿ ਛੇਤੀ ਆ ਜਾ ਸੁਲਤਾਨ, ਬਾਬਾ ਦੇ ਸੱਟ ਲੱਗ ਗਈ।
ਮੈਂ ਨਾਲੇ ਮੈਨੂੰ ਕਹੀ ਨਾ, ਨਹੀਂ ਹੈਲੋ, ਨਹੀਂ ਨਹੀਂ, ਹੈਲੋ ਹੈਲੋ, ਨਾਲੇ ਮੈਨੂੰ ਕਹੀ ਜਾਣਾ,
ਆ ਫੋਨ ਹੈ ਇਧਰ।
ਨਾਲੇ ਮੈਂ ਕਹਾ ਛੇਤੀ ਆ ਜਾ ਵੀ ਤੂੰ ਰੋਕ ਕੇ ਕਹਿ ਨੂੰ ਮੈਂ ਕਿਹਾ
ਭਰਾਵਾ, ਉਧਰ ਹੋ ਜਾ,
ਹੈਲੋ।
ਤੈਨੂੰ ਬੈਠ ਚ ਵੀ ਨਹੀਂ। ਉਹ ਫੜੋ ਫਿਰ, ਉਹ ਬਾਹਰ ਰੱਖਿਓ, ਜਾਓ ਉੱਥੇ ਬੈਠੋ, ਛੇਤੀ ਛੇਤੀ ਛੇਤੀ। ਗਾਇਸ, ਆਪਾਂ ਤੁਹਾਨੂੰ ਉਰੇ ਟੰਗਦੇ ਆ। ਤਾਂ ਗਾਇਸ, ਪਾਪਾ ਆਪਣੇ ਲੋਟ ਪੋਟ ਹੋ ਚੁੱਕੇ ਨੇ, ਸੁਲਤਾਨ ਵੀ ਆ ਗਿਆ। ਮੈਂ ਇੱਥੇ ਬੈਠ ਗਈ ਹਾਂ ਥੋੜਾ ਇਮੋਸ਼ਨਲ ਦਾ ਹੋ ਕੇ ਕੀ ਡੱਬ ਪੈ ਗਈ।
ਝੂਠ ਮਾਰਦੀ ਆ, ਝੂਠ ਮਾਰਦੀ ਆ।
ਨਹੀਂ ਨਹੀਂ ਯਾਰ, ਸੌ ਲੱਗੇ, ਲੈ ਦੇਖ ਲੈ, ਚਾਚੂ ਨੂੰ ਸੱਟਾਂ ਲੱਗੀਆਂ ਨੇ।
ਲੈ ਚਾਚਾ, ਮੈਂ ਤਾਂ ਪਹਿਲੇ ਹੀ ਕਿਹਾ, ਮੈਂ ਕਿਹਾ ਝੂਠ ਬੋਲਦੀ ਹੈ, ਸ਼ਕਲ ਦੱਸਦੀ ਆ।
ਐਵੇਂ ਹੀ ਸ਼ਕਲ ਦੱਸਦੀ ਆ।
ਹਾਲੇ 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 ਤਾਂ ਹਾਲੇ ਤਾਂ ਪ੍ਰੇਮ ਘੱਟ ਕੀਤਾ ਜੀ, ਸਾਡੇ ਕੋਲ ਖੁੱਲਾ ਟਾਈਮ ਹੁੰਦਾ ਫਿਰ ਪੱਟੀਆਂ ਕਰਨੀਆਂ ਸੀਗੀਆਂ।
ਸਹੀ ਗੱਲ।
ਇਹਦੀ ਇਹਦੀ ਆਵਾਜ਼ ਹੀ ਦੱਸੀ ਜਾਂਦੀ, ਆ ਜਾ ਆ ਜਾ, ਇਹਦੀ ਆਵਾਜ਼ ਹੀ ਦੱਸੀ, ਇਹ ਝੂਠ ਬੋਲਦੀ ਆ।
ਐ ਚੌਲ ਜੀ, ਇੰਨੇ ਕੌਨਫੀਡੈਂਸ ਨਾਲ ਉੱਚੀ ਉੱਚੀ ਬੋਲਣ ਲੱਗੀ ਸੀਗੀ।
ਮੈਂ ਮੈਂ ਇਹਨੂੰ ਕਿਹਾ,
ਨਹੀਂ ਯਾਰ, ਮੈਂ ਇਮੋਸ਼ਨਲ ਨਾਲ ਬੋਲਦਾ ਸੀਗਾ ਉੱਚੀ ਉੱਚੀ।
ਮੈਂ ਤੇਰੀ ਆਵਾਜ਼ ਹੀ ਸਮਝ ਗਿਆ ਝੂਠ ਬੋਲਦੀ ਆ।
ਮੈਨੂੰ ਕਿਹਾ ਕਹਿੰਦਾ
ਝੂਠ ਇਹਨਾਂ ਨੇ ਤਾਂ ਪਹਿਲੇ ਕਹਿੰਦੇ ਝੂਠ ਘੱਟ ਬੋਲਿਆ ਕਰ।
ਹੈਲੋ, ਹੁਣ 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 ਤੂੰ ਹੁਣ ਤੂੰ ਬੇਬੀ ਨੂੰ ਫੋਨ ਕਰ ਕਿਆ ਬੇਬੀ ਕਹ ਸੱਚੀ ਲੱਗ ਗਿਆ ਸੱਟਾਂ ਗਿਆ।
ਕਿ ਸੱਚੀ ਲੱਗਿਆ ਸੱਟਾ।
ਉਹ ਰਹਿਣ ਦੇ, ਉਹਦੇ ਵੀ ਉੱਡੀ ਆ ਨਾ।
ਨਹੀਂ, ਆਪਾਂ ਜਦ ਪਾਪਾ ਪੱਟੀਆਂ ਕਰ ਦੇਣੀਆਂ ਆਪਾਂ।
ਤੂੰ
ਉਹਦੇ ਆਂਦੀ ਦੋ ਚਪੇੜਾਂ ਪੈ ਗਈਆਂ। ਮੈਨੂੰ ਪਤਾ ਚਾਚਾ ਕੰਬਲ ਲੈ ਕੇ ਪੈ ਜਾਂਦਾ, ਸੱਟਾਂ ਲੱਗੀ ਉਹਨੇ ਕੰਬਲ ਲੈ ਕੇ ਤਾਂ ਪਊਗਾ ਚਾਚਾ।
ਜੱਸੂ ਨਹੀਂ, ਹੁਣ ਜੱਸੂ ਨਾਲ ਜਾਂਦਾ ਤੂੰ।
ਹੂੰ।
ਹਾਂ, ਜੱਸੂ ਵੀ ਜੱਸੂ ਜਾਂਦਾ ਨਾ, ਚਾਚੇ ਚਾਚੇ ਉੱਥੇ ਪਿਆ ਸੀ, ਮੈਂ ਚਾਚੇ ਦੇ ਸੱਟਾਂ ਲੱਗ ਗਈ।
ਹਾਏ, ਮੈਂ ਮਰ ਗਿਆ ਕਿਤੇ ਗਿਆ। ਹਾਏ, ਫੋਨ ਕਿੱਥੇ ਸੀਗਾ? ਮੈਂ ਉੱਤੇ ਬੈਠੀ ਫੋਨ ਦੇ।
ਇਹਨੂੰ ਠਾਈ ਕਹਿੰਦੇ ਉਹ।
ਹੂੰ
ਓਏ, ਹਜੇ ਰਖਾਈ ਪੱਟੀਆਂ ਕਰਨ ਦੇ ਯਾਰ,
ਹੂੰ
ਪੱਟੀਆਂ ਕਰ ਲਓ ਪੱਟੀਆਂ।
ਪੱਟੀਆਂ ਕਰਾਂਗੇ।
ਉਹਨੂੰ ਸਾਰਾ ਉਹਨੂੰ ਸਾਰਾ ਪਤਾ।
ਸੁਲਤਾਨ ਉਹ ਸ- ਉਹ ਜਾਗਦਾ ਵਾ ਵੈਸੇ ਵੀ।
ਓਏ ਓਏ,
ਸੁਲਤਾਨ ਓਏ ਮੋਟੇ, ਓਏ ਮੋਟੇ, ਮੋਟੇ, ਉਹ ਕਰ, ਚੱਲ ਪੱਟੀਆਂ ਲੈਣ ਚੱਲ।
ਉੱਠ ਜਾ, ਸੁੱਤਾ ਰਹਿੰਦਾ ਵਾ। ਇੱਕ ਵੱਜ ਗਿਆ। ਫੋਨ ਆ ਗਿਆ, ਫੋਨ ਆਇਆ। ਪ੍ਰੀਤ ਦੀਦੀ ਆ।
ਪ੍ਰੀਤ ਹੈ।
ਚੱਲ ਕੋਈ ਨਹੀਂ, ਚੱਲ ਓਏ ਪੱਟੀਆਂ, ਚੱਲ ਪੱਟੀਆਂ, ਚੱਲ ਪੱਟੀਆਂ
ਆ ਗਈ ਹੈ ਤੂੰ, ਆ ਸੱਟਾਂ ਖਾ ਕੇ ਬਹਿ ਗਿਆ ਢਿੱਡਲ।
ਚਾਚਾ।
ਲੈਣ ਚੱਲਦੇ ਹਾਂ।
ਉਰੇ ਆ ਗੁਰਵੀਰ, ਆ ਜਾ ਆ ਜਾ। ਆਰਡਰ ਦੇਣ ਗਏ ਸੀਗੇ ਲੁਹਾਰੇ ਵਾਲੇ ਪੁਲ ਤੇ, ਜਿੱਥੇ ਟੋਏ ਜੇ ਨਹੀਂ, ਉੱਥੇ ਮੋਟਰਸਾਈਕਲ ਵਿੱਚ ਡਿੱਗ ਗਿਆ। ਹਾਏ।
ਦਿਖਾ ਤਾਂ ਦਵਾਂ।
ਬਾਹ ਬਹੁਤ ਉਹਦੀ
ਚਾਏ
ਚਾਏ ਚਾਏ
ਚਾਏ।
ਬਲੌਗ ਬਣਦਾ ਆਈ ਝੂਠ ਬੋਲਦੇ, ਮੋਟਰਸਾਈਕਲ ਤੇ ਲੈ।
हाँ, वो तो आ मेरे को आ, मेरे बच्चा आ, मेरे को आ जा ओए।
ਤਾਂ ਦੋਸਤੋ, ਮੇਰੇ ਸੁੱਤੇ ਸੁੱਤੇ ਇਹਨਾਂ ਨੇ ਪ੍ਰੈਂਕ ਕਰ ਲਿਆ। ਇਹਨੇ ਇਹਦੇ ਤੇ ਪ੍ਰੈਂਕ ਕੀਤਾ ਤੇ ਤੂੰ ਕੀਤਾ ਸੀ, ਤੂੰ ਨਾ ਕਰ ਲਿਆ ਸੀ।
ਇਹਨੇ ਤਾਂ ਮਾਮਾ ਤੋੜ।
ਫਿਰ ਤੇ ਉੱਠ ਕੇ ਹੋ ਗਿਆ।
ਗਾਇਸ, ਸਾਡਾ ਪਾਪਾ ਆ, ਕੁੱਤੇ ਨਹੀਂ ਕੱਢੇ। ਕਿਹੜਾ ਕੁੱਤਾ ਵਾ ਪੁੱਤ?
ਲੱਕੜ ਵੰਗੇ।
ਲੱਕੜ ਬੱਗਾ।
ਨਾਮ ਤਾਂ ਹੈ ਨਹੀਂ। ਉਧਰ ਦੇਖ, ਉਧਰ ਦੇਖ, ਉਧਰ ਕਿਹੜੇ ਜ਼ੋਰ ਲੱਗਾ। ਨਾਮ ਨਹੀਂ ਨਾ ਆਇਆ।
ਕੋਈ ਨਾ ਲਿਆ।
ਓ ਖੜ ਜਾ, ਤੂੰ ਖੜ ਜਾ।
ਆਏ ਹਾਏ ਹਾਏ ਯਾਰ, ਬਲੌਗ 'ਚ ਰੌਲਾ ਘੱਟ ਪਾਇਆ ਕਰੋ ਤੁਸੀਂ, ਲਾਈਵ 'ਚ ਵੀ ਏਦਾਂ ਹੀ ਰੌਲਾ ਪਾਉਂਦੇ ਆ।
ਇਹਨਾਂ ਨੂੰ ਉਹ ਹੈ ਨਹੀਂ, ਰਹਿਣਾ ਸਹਿਣਾ ਨਹੀਂ ਆਉਂਦਾ।
ਡੰਗਰਾਂ ਵਾਂਗੂ ਰਹਿੰਦੇ ਆ ਇਹ।
ਪਤਾ ਜਦੋਂ ਲਾਈਵ
ਚੁੱਪ, ਕਿਸੇ ਨੇ ਬੋਲਣਾ ਨਹੀਂ। ਇੱਕ ਇੱਕ ਬੋਲੇ।
ਮੌਨ ਵਰਤੇ।
ਬਲੌਗ 'ਚ ਮੌਨ ਵਰਤ ਰੱਖੋ ਸਾਰੇ ਜਣੇ।
ਗਾਇਸ, ਮੈਂ ਇੰਨੀ ਵਾਰੀ ਚੁੱਪ ਚੁੱਪ ਕਰੇ।
ਦੇਖਦੇ ਆ ਕੌਣ ਸਭ ਤੋਂ ਪਹਿਲਾਂ ਬੋਲੂਗਾ।
ਮੈਂ ਇੱਕ ਦਿਨ ਵਲੋਗ ਬਣਾਈਏ ਇਸ਼ਾਰਿਆਂ ਕਰਕੇ, ਬਸ ਇਸ਼ਾਰੇ 'ਚ ਹੀ ਗੱਲ ਕਰਨੀ ਆ।
ਅਸੀਂ ਇਸ਼ਾਰਿਆਂ ਦੀ ਗੱਲ ਕਰਨੀ ਹੈ, ਇਸ਼ਾਰਿਆਂ ਦੀ।
ਹੈਲੋ।
ਹੈਲੋ, ਹਾਂਜੀ।
ਟੱਟੀ ਖਾਲਾ।
ਉਹ ਬੋਲੇ ਪਹਿਲਾਂ।
ਆ ਗਈ ਵੀਰੇ ਜਿਹੜਾ ਬੋਲਦਾ।
ਇੰਨੀ ਇੰਨੀ ਦੇਰ ਬਾਅਦ ਆਹੀ ਗੱਲ ਕਹਿਣੀ ਸੀਗੀ, ਕੁੱਤਾ ਇੱਧਰ।
ਓਏ।
ਮਾਮਾ ਯਾਰ, ਤੂੰ ਆਹ ਨਾ ਤੋੜਦੀ।
ਓਏ, ਤੂੰ ਤਾਂ ਤੇਰੇ ਤੇ ਪ੍ਰੈਂਕ ਹੋਇਆ ਜਿਹੜਾ।
ਯਾਰ ਤੋੜਨਾ ਦਵੀਂ, ਫਿਰ ਕੰਮ ਦਾ ਨਹੀਂ ਰਹਿਣਾਗਾ।
ਗਾਇਸ, ਮੇਰੀ ਇਹਨਾਂ ਨੇ ਟੀ-ਸ਼ਰਟ ਫਾੜਤੀ ਨਵੀਂ। ਦੱਸਿਓ ਇਹਨਾਂ ਦੀ ਮਾੜੀ ਮਾੜੀ ਜੀ ਪਰੇਡ ਕਰੋ, ਇਹਨਾਂ ਤਿੰਨਾਂ ਦੇ ਕੰਨ ਖਿੱਚਿਓ। ਮੰਮੀ, ਇਹਨਾਂ ਤਿੰਨਾਂ ਦੇ ਕੰਨ ਖਿੱਚਿਓ। ਗਾਇਸ, ਇਹਨਾਂ ਤਿੰਨਾਂ ਨੇ ਰਲ ਕੇ ਮੇਰੇ ਨਾਲ ਧੱਕਾ
ਚਾਹ ਬਣਾ ਰਹੀ ਸੀ ਮੈਂ ਸੀਗੀ ਰਸੋਈ ਚ, ਚਾਹ ਨਹੀਂ ਬਣਾ ਰਹੀ।
ਤਿੰਨਾਂ ਦੇ ਜਦੋਂ ਛਿੱਤਰ ਪੈਂਦੇ ਸੀ ਉਦੋਂ ਵੀਡੀਓ ਬਣਾਉਣੀ ਸੀ ਵੀ ਸਾਡੇ ਤਿੰਨਾਂ ਦੇ ਹੁਣ ਚਪੇੜਾਂ ਪਈਆਂ ਨੇ।
ਕਿਹਦੇ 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 ਪਈਆਂ ਸੋਹਣੇ ਹੋ?
ਇਹਦੇ ਪਈਆਂ ਤੇ
ਸਾਡੀ ਕਮੀਜ਼ ਫਟੀ ਹੈ ਮੇਰੀ।
ਵੱਜੀ ਮੇਰੇ ਜਾਂਦਾ ਮੈਨੂੰ ਨਹੀਂ
ਵੱਜੀ ਆ। ਟੀਕਾ ਨਾ ਵੱਜੀ। ਬਈ ਮੈਂ ਕਿੰਨੀ ਦੇਰ ਰਸੋਈ ਚ ਖੜੀ ਸੀ, ਮੈਂ ਬਰਗਰ ਖਾ ਰਹੀ ਸੀ।
ਹੋਈ ਕਹਿੰਦੀ ਚਾਹ ਬਣਾ ਰਹੀ ਆ ਪਹਿਲਾਂ ਇਹ ਦੱਸ।
ਆਹ ਲੈ ਕੇ ਆਈ ਸੀ ਅੱਧਾ ਇਹਦੇ ਖਾਣੇ।
ਚਪੇੜ ਛੱਡੇ ਦੇ ਦੇ ਦੋ ਛੱਡ ਕੰਮ।
ਚਾਚੀ, ਸਾਡੇ ਨਾਲ ਇੱਕ ਵਾਰੀ ਦੱਸ ਵੀ ਖੇਡ ਕੇ ਵੀ ਹੈ, ਮੁੜ ਕੇ ਗਈ ਰਸੋਈ 'ਚ ਖੜੀ ਆ, ਦੱਸ।
ਹਾਂ।
ਕੁੱਟਦਾ ਵਾ ਇਹ ਚਾਹ ਨੂੰ।
ਗਾਇਸ, ਹੁਣ ਰੁੱਕ ਕੇ ਮਿਲਦੇ, ਬੜਾ ਰੌਲਾ ਪਾਉਂਦੇ। ਸਾਰੇ ਜਣੇ ਘਰੋਂ ਘਰੀ ਹੋ ਗਏ ਨੇ ਤੇ ਗਾਇਸ, ਮੰਮਾ ਸਾਡੇ ਅੱਜ ਬਿਮਾਰ ਹੋ ਗਏ। ਕੀ ਹੋਇਆ? ਟੈਨਸ਼ਨ ਆਈ ਗਿਆ, ਵਾਧਾ ਹੀ ਹੋ ਗਿਆ ਬੁਖਾਰ। ਉਹ ਫੜਿਓ।
ਗਾਇਸ, ਇੱਥੇ ਮੰਮਾ ਨੇ ਪੱਟੀਆਂ ਕਰਦਾ ਪਿਆ ਮੰਮਾ ਨੇ।
ਹੂੰ ਅੱਜ ਹੋ ਗਿਆ ਬਿਮਾਰ ਸਾਡਾ ਸੋਹਣਾ ਜਿਹਾ ਬੱਚਾ, ਅੱਜ ਬਿਮਾਰ ਹੋ ਗਿਆ।
ਕੋਈ ਨਹੀਂ, ਤੇਰੀ ਪਰਵਾਹ ਕਰਦਾ ਮੈਂ, ਤੇਰੀ ਪਰਵਾਹ ਕਰਦਾ ਉੱਤੇ ਉੱਤੇ ਮੈਂ ਉੱਪਰ ਜਾਂਦਾ, ਬਲੌਗ ਤਾਂ ਆਉਂਦਾ ਨਹੀਂ ਹੋਏਗਾ।
ਤੇ ਹਾਂ ਗੱਗੂ, ਹੈਲੋ, ਕੀ ਹੋ ਗਿਆ?
ਆੜਾ ਖੜਾ ਬੜੋ।
ਇਧਰ ਦੱਸੋ।
ਮੈਨੂੰ ਬੁਖਾਰ ਹੋ ਗਿਆ।
ਤਾਂ ਚੱਕ ਔਖਾ ਤਾਂ ਚੱਕ।
ਚੱਲ ਕੰਡ ਚੱਕ ਲੈ ਪਤਲੀਏ ਨਾਲੇ ਪਿੱਛੇ।
ਹੈਲੋ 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 ਗਾਇਸ, ਸੋ ਬੁਖਾਰ ਹੋ ਗਿਆ ਅੱਜ, ਬੁਖਾਰ ਹੋ ਗਿਆ, ਦੋ ਦਿਨ ਹੋ ਗਿਆ।
ਬੁਖਾਰ ਹੈ।
ਬੁਖਾਰ ਬਹੁਤ ਚੜਦਾ, ਰਾਤ ਨੂੰ ਚੜਦਾ।
ਗਾਇਸ, ਇਸ ਕਰਕੇ ਆਪਾਂ ਟੱਟੀਆਂ ਕਰ, ਸੌਰੀ ਸੌਰੀ ਸੌਰੀ, ਪੱਟੀਆਂ।
ਹੂੰ ਛੁਟਕੂ ਸਾਡਾ ਕਰ ਰਿਹਾ ਕੰਮ ਇੱਧਰ, ਛੁਟਕੂ ਸਾਡਾ ਇੱਧਰ ਕੰਮ ਕਰ ਰਿਹਾ, ਆ ਦੇਖੋ। ਤੇ ਅੱਜ ਇੱਧਰ ਬਣਦੀ ਆ ਸਬਜ਼ੀ, ਸਬਜ਼ੀ ਨੂੰ ਤੜਕਾ ਲਾਇਆ ਅੱਜ ਮੈਂ, ਤੋਰੀਆਂ ਤੇ ਆਲੂ।
ਤੋਰੀਆਂ ਦੀ।
ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜਾ ਜਿਹਾ ਦੁੱਧ। ਤੇ ਮੌਸਮ ਵਧੀਆ, ਮੌਸਮ ਵੈਸੇ ਖਰਾਬ ਹੀ ਹੈ, ਬਰਸਾਤ ਵਾਲਾ ਮੌਸਮ ਹੀ ਹੈ। ਹੂੰ ਹਾਂ ਹਾਂ ਕੀ ਕਹਿਣਾ ਚਾਹੋਗੇ ਗਾਇਜ਼ ਨੂੰ, ਕੀ ਕਹਿਣਾ ਚਾਹੋਗੇ?
ਸਾਡੀ ਪਰਸਨਲ ਟਾਕ ਚੱਲਦੀ ਸੀ, ਪਰਸਨਲ।
ਹਾਂ, ਮੈਂ ਕਹਿੰਦੀ ਸੀ ਮੈਂ ਛੇਤੀ ਠੀਕ ਹੋ ਜਾ।
ਹਾਂ, ਕੰਮ ਵੀ ਇੰਨਾ ਪਿਆ ਗਾਇਜ਼ ਵਾਲੇ ਕਰਨ। ਆ ਦੇਖੋ, ਤੇ ਬਿਮਾਰ ਹੋ ਕੇ ਬੈਠ ਗਿਆ।
ਮੈਂ
ਹੂੰ ਤੇ ਚਲੋ ਠੀਕ ਹੈ ਗਾਇਜ਼, ਫਿਰ ਮਿਲਦੇ ਤੁਹਾਨੂੰ।
ਕੰਮ ਤਾਂ ਬਹੁਤ ਪੈਂਡਿੰਗ ਪਿਆ।
ਤੇ ਦੋਸਤੋ, ਮੰਮਾ ਦਾ ਬੁਖਾਰ ਹੁਣ ਠੀਕ ਹੋ ਗਿਆ ਵਾ। ਤਾਂ
ਬਾਹ ਠੀਕ ਹੋ ਗਿਆ ਵਾ। ਬਿਮਾਰ ਬੰਦੇ ਨੂੰ ਚੱਕ ਕੇ ਰੋਟੀਆਂ ਪਕਾਉਣ ਲਾ ਦਿੰਦੇ ਆ।
ਗਾਇਸ, ਆ ਕੇ ਸੁਣਨ ਮਿਲ ਗਿਆ। ਮੰਮੀ, ਮੈਂ ਤਾਂ ਨੀ ਲਾਇਆ।
ਬਾਈ ਤਾਂ ਕਣਦਾ ਲਾਇਆ।
ਫਿਰ ਇਦਾਂ ਥੋੜੀ ਬੱਸ ਕਰ ਜੇ ਖਾਈ ਹੋਈ ਜਾਂਦੇ ਆ।
ਕੋਈ ਗੱਲ ਨੀ।
ਗਾਇਸ, ਪਾਪਾ ਪੀ ਰਹੇ ਲੱਸੀ।
ਮੰਮਾ, ਸਬਜ਼ੀ ਪਾਪਾ ਦੇ ਮਾੜੀ ਜੀ।
ਗਾਇਸ, ਪਾਪਾ ਨੇ ਬਣਾਈਆਂ ਦੁੱਧ ਵਾਲੀਆਂ ਤੋਰੀਆਂ, ਜੋ ਕਿ ਮੈਨੂੰ ਪਸੰਦ ਨਹੀਂ ਆਈ। ਮੈਂ ਚਾਰ ਨਾ ਖਾ ਰਿਹਾ, ਲਾ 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 ਕੇ ਖਾ ਰਿਹਾ।
ਆ ਦੇ ਦੇ।
ਨਹੀਂ ਖਾ ਰਿਹਾ, ਲਾ ਲਾ ਕੇ, ਲਾ ਲਾ ਕੇ, ਲਾ ਲਾ ਕੇ।
ਇਹ ਜੁੱਠੀ ਨਹੀਂ ਖਾਂਦਾ, ਜੁੱਠੀ ਨਹੀਂ ਖਾਂਦਾ।
ਹਾਂਜੀ, ਕੀ ਕਹਿਣਾ ਚਾਹੋਗੇ? ਓ
ਹਾਂ, ਬੁਖਾਰ ਨਾਲ ਬੰਗਲ ਗਿਆ ਵਾ।
ਚਾ ਕੋਈ ਨਾ, ਰੋਟੀ ਬਣਾ ਕੇ ਸੋ ਜਾ। ਤਾਂ ਚਲੋ ਦੋਸਤ,
ਤਾਂ ਗਾਇਸ, ਮੇਰੀ ਗੱਲ ਸੁਣੋ, ਮੇਰੇ ਮੰਮਾ ਥੋੜੇ ਜਿਹੇ ਹੈਗੇ ਨੇ ਬਿਮਾਰ, ਤਾਂ ਤੁਸੀਂ ਥੋੜੇ ਜਿਹੇ ਵੇਟ ਕਰ ਲਿਓ। ਜੇ ਕੋਰੀਅਰ ਨਾ ਵੀ ਆਏ ਤੁਹਾਡੇ ਕੋਲ, ਠੀਕ ਆ? ਤੇ ਤੁਸੀਂ ਮੇਰੇ ਮੰਮਾ ਜਦੋਂ ਠੀਕ ਹੋਣਗੇ, ਫਿਰ ਉਦੋਂ ਤੁਹਾਨੂੰ ਕੋਰੀਅਰ ਭੇਜਾਂਗੇ, ਠੀਕ ਆ?
ਨਹੀਂ ਗਾਇਸ, ਕੋਰੀਅਰ ਤਾਂ ਆਣਗੇ, ਵਲੋਗ ਲੇਟ ਹੋ ਰਹੇ।
ਵਲੌਗ ਵੀ ਲੇਟ ਹੋ ਰਿਹਾ, ਜਿਵੇਂ ਬੁੱਕ ਨਹੀਂ ਹੋ ਰਿਹਾ ਨਾ ਕੋਰੀਅਰ ਉਦਾਂ।
ਕੋਰੀਅਰ ਤਾਂ ਆਉਣਗੇ, ਕੋਈ ਨਾ। ਚਲੋ ਦੋਸਤੋ, ਆਪਾਂ ਰੋਟੀ ਖਾ ਲਈਏ, ਰੋਟੀ ਖਾ ਕੇ ਮਿਲਦੇ ਹਾਂ।